ਮੇਰੇ ਵੀਰੋ, ਇਹ ਵਿਰੋਧੀ ਪਾਰਟੀਆਂ ਨੂੰ ਪਤਾ ਲੱਗ ਗਿਆ। ਮੈਂ ਜਾਇਆ ਆਇਆ ਸਾਰੇ ਪਾਸੇ, ਬੱਦਲਬਾਈ ਤੇਰਾਂ ਜ਼ੀਰੋ ਵਾਲੀ ਬੱਦਲਬਾਈ ਆ, ਤੁਸੀਂ ਦੇਖਦੇ ਜਾਓ ਹੁੰਦਾ ਕੀ ਆ। ਗੁਰਦਾਸਪੁਰੀਏ ਵੀ ਤਿਆਰ ਨੇ, ਅੰਮ੍ਰਿਤਸਰੀਏ ਵੀ ਤਿਆਰ ਨੇ, ਖਡੂਰ ਸਾਹਿਬ ਵਾਲੇ ਵੀ ਤਿਆਰ ਨੇ, ਬਾਘੇ ਪੁਰਾਣੇ ਫਰੀਦਕੋਟ ਵਾਲੇ ਵੀ ਤਿਆਰ ਨੇ, ਫਿਰੋਜ਼ਪੁਰ ਵਾਲੇ ਵੀ ਤਿਆਰ ਨੇ, ਜਲੰਧਰ ਵਾਲੇ ਵੀ ਤਿਆਰ ਨੇ, ਸੰਗਰੂਰ ਵਾਲੇ ਵੀ ਤਿਆਰ ਨੇ, ਲੁਧਿਆਣੇ ਵਾਲੇ ਵੀ ਤਿਆਰ ਨੇ ਤੇ ਅੱਜ ਅਨੰਦਪੁਰ ਸਾਹਿਬ ਵਾਲੇ ਵੀ ਤਿਆਰ ਬੈਠੇ ਨੇ। ਦੇਖੋ, ਮੈਂ ਤਾਂ ਵਿਧਾਨ ਸਭਾ ਦੇ ਸਾਡੇ ਡਿਪਟੀ ਸਪੀਕਰ ਸਾਹਿਬ ਬੈਠੇ ਆ, ਤੁਹਾਡੇ ਆਪਣੇ ਐਮਐਲਏ ਚੱਢਾ ਸਾਹਿਬ ਨੇ, ਤੁਹਾਡੇ ਆਪਣੇ ਮੰਤਰੀ ਸਾਹਿਬਾਨ ਨੇ, ਹਰਜੋਤ ਬੈਂਸ ਜੀ, ਸਾਡੇ ਅਨਮੋਲ ਗਗਨਮਾਨ, ਸਾਡੇ ਸਾਰੇ ਤੁਸੀਂ ਬਣਾਏ ਹੋਏ ਲੀਡਰ ਨੇ। ਅਸੀਂ ਕੌਣ ਆ? ਅਸੀਂ ਤਾਂ ਆਮ ਘਰਾਂ ਦੇ ਧੀਆਂ ਪੁੱਤ। ਵੀਰੋ, ਇਹ ਵਿਧਾਨ ਸਭਾ 'ਚ ਕੀ ਕਰਦੇ ਸੀ? ਬੋਲ ਕੇ ਨਿਕਲ ਜਾਂਦੇ ਸੀ, ਘਰੇ ਜਾ ਵੜਦੇ, ਜਾ ਕੇ ਸੌਂ ਜਾਂਦੇ ਸੀ, ਜਾਂ ਫਿਰ ਮੇਰੇ ਵਿਰੁੱਧ ਨਾਰੇ ਲਾ ਕੇ ਸਾਰੇ ਬਾਈਕਾਟ ਕਰ ਜਾਂਦੇ ਸੀ। ਇੱਕ ਦਿਨ ਮੈਂ ਜਿੰਦਾ ਲੈ ਗਿਆ ਔਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਗੱਲ ਇੱਥੇ ਆ ਕੇ ਦੱਸੀ ਜਾ ਸਕਦੀ ਹੈ। ਵੀਰੋ, ਉਹ ਨਾ ਜਿਹੜਾ ਨਿਊ ਚੰਡੀਗੜ੍ਹ ਵਾਲੇ ਪਾਸੇ ਮੁੱਲਾਂਪੁਰ ਪੈਂਦਾ, ਜਿੱਥੇ ਮੈਚ ਹੁੰਦੇ ਆ, ਮੁੱਲਾਂਪੁਰ ਗਰੀਬਦਾਸ, ਉਹ ਜਿੰਦਾ ਨਾ ਉੱਥੇ ਇੱਕ ਦੁਕਾਨ ਤੋਂ ਲੈ ਕੇ ਗਏ ਸੀ। ਮੈਂ ਕਾਰਨ ਇਹਦਾ ਦੱਸ ਦਿੰਨਾ ਕਿ ਰੋਪੜ ਦੇ ਜਿੰਦੇ ਮਸ਼ਹੂਰ ਹੈ ਬਹੁਤ। ਸੋ ਰੋਪੜੀ ਜਿੰਦਾ ਲੈ ਕੇ ਗਿਆ ਸੀ ਉੱਥੇ ਮੈਂ। ਰੋਪੜੀ ਜਿੰਦਾ ਜਿੱਥੇ ਲੱਗ ਗਿਆ ਲੱਗ ਗਿਆ, ਫਿਰ ਮੁੜ ਕੇ ਨਹੀਂ ਖੁੱਲਦਾ। ਵੀਰੋ, ਮੈਂ ਲੜ ਰਿਹਾ, ਤੁਸੀਂ ਦੇਖਦੇ ਹੋਵੋਗੇ ਅਰਵਿੰਦ ਕੇਜਰੀਵਾਲ ਜੀ ਨੂੰ ਇਹਨਾਂ ਨੇ ਜੇਲ੍ਹ 'ਚ ਕਰਤਾ। ਇਹਨਾਂ ਨੂੰ ਲੱਗਦਾ ਪਤਾ ਨਹੀਂ ਇੱਕ ਬੰਦੇ ਨੂੰ ਜੇਲ੍ਹ 'ਚ ਕਰਕੇ ਅਸੀਂ ਪਾਰਟੀ ਖਤਮ ਕਰ ਦਾਂਗੇ, ਪਰ ਕੇਜਰੀਵਾਲ ਇੱਕ ਵਿਅਕਤੀ ਨਹੀਂ ਹੈਗਾ, ਕੇਜਰੀਵਾਲ ਇੱਕ ਸੋਚ ਦਾ ਨਾਮ ਹੈ। ਉਹਨੂੰ ਤਾਂ ਅੰਦਰ ਕਰ ਦੋਗੇ, ਆ ਜਿਹੜੇ ਹਜ਼ਾਰਾਂ ਉਹਦੀ ਸੋਚ ਵਾਲੇ ਫਿਰਦੇ ਆ, ਉਹਨਾਂ ਦਾ ਕੀ ਕਰੋਗੇ? ਵੀਰੋ, ਆਉਣ ਵਾਲੇ ਦਿਨਾਂ 'ਚ ਬੜੀਆਂ ਲੜਾਈਆਂ ਲੜਨੀਆਂ ਪਈਆਂ। ਪਹਿਲਾਂ ਸਪੀਕਰ ਨਾਲ ਮੈਂ ਲੜ ਰਿਹਾ, ਜਿਹੜਾ ਤਾਹਾਂ ਵਾਲਾ, ਗਵਰਨਰ ਨਾਲ ਮੈਂ ਲੜ ਰਿਹਾ, ਸੁਪਰੀਮ ਕੋਰਟ 'ਚ ਮੈਨੂੰ ਜਾਣਾ ਪੈ ਰਿਹਾ ਪੰਜਾਬ ਦੇ ਪੈਸੇ ਲੈਣ ਵਾਸਤੇ, ਸੈਂਟਰ ਨਾਲ ਮੈਂ ਲੜ ਰਿਹਾ, ਜਿੰਨੇ ਪੰਜਾਬ ਵਿਰੋਧੀ ਨੇ ਕਾਂਗਰਸੀ ਇਹ ਸਭ ਨਾਲ ਮੈਂ ਲੜ ਰਿਹਾ। ਮੈਂ ਕੋਈ ਲੜਾਈ ਤੋਂ ਭੱਜਦਾ ਨਹੀਂ, ਪਰ ਥੋੜਾ ਜਿਹਾ ਸੋਚ ਲਿਓ, ਮੈਂ ਇਕੱਲਾ ਨਾ ਰਹਿ ਜਾ ਕਿਤੇ, ਤੂੰ ਤੁਹਾਡਾ ਸਾਥ ਚਾਹੀਦਾ ਮੈਨੂੰ। ਤੇਰਾਂ ਤੇਰਾਂ ਹੱਥ ਦੇ ਦਿਓ ਜਿਹੜੇ ਮੁੱਠੀ ਮੀਚ ਕੇ ਇਨਕਲਾਬ ਦਾ ਜਿੰਦਾ ਪਾਰਲੀਮੈਂਟ ਚ ਲਾਉਣ। ਮੈਨੂੰ ਤੇਰਾਂ ਉਹ ਜ਼ੁਬਾਨਾਂ ਦੇ ਦਿਓ ਜਿਹੜੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਭਾਰਤ ਦੀ ਪਾਰਲੀਮੈਂਟ ਹਿਲਾ ਦੇਣ। ਫਿਰ ਮਜਾਲ ਹੈ ਕਿਸੇ ਦੀ ਕਿ ਇੱਕ ਰੁਪਈਆ ਵੀ ਸਾਡੇ ਪੰਜਾਬ ਦਾ ਕੋਈ ਉੱਥੇ ਰੱਖ ਕੇ ਦਿਖਾ ਦੇ।
ਆਪਣੇ ਪੁੱਤ ਨੂੰ, ਆਪਣੇ ਛੋਟੇ ਵੱਡੇ ਭਾਈ ਨੂੰ ਕੱਲਾ ਨਾ ਰਹਿਣ ਦਿਓ। ਲੜਾਂਗੇ ਇਹਨਾਂ ਨਾਲ ਔਰ ਬਦਲ ਦਾਂਗੇ। ਦੋ ਸਾਲਾਂ 'ਚ ਬਦਲਤਾ ਆਪਾਂ ਨੇ ਬਹੁਤ ਕੁਝ। ਅਜੇ ਅਗਲੇ ਤੁਸੀਂ ਦੇਖ ਲਓ ਵਿਰੋਧੀ ਪਾਰਟੀਆਂ ਵਿਰੋਧੀ ਪਾਰਟੀਆਂ ਦਾ ਕੀ ਹਾਲ ਹੋਇਆ ਪਿਆ ਦੋ ਸਾਲਾਂ 'ਚ। ਮੈਨੂੰ ਗਾਲਾਂ ਕੱਢੀ ਜਾਂਦੇ ਆ, ਤੜਕੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਆ। ਜੇ ਆਪਣੇ ਦੋ ਸਾਲ ਸਫਲਤਾਪੂਰਵਕ ਹੋਰ ਲੱਗ ਗਏ, ਚਾਰ ਸਾਲਾਂ ਬਾਅਦ ਤਾਂ ਇਹ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਰੋੜੇ ਇੱਟਾਂ ਮਾਰਨ ਲੱਗ ਜਾਣਗੇ ਯਾਰ। ਕਮਲੇ ਹੋਏ ਪਏ ਆ, ਕਮਲੇ ਹੋਏ ਪਏ ਆ। ਸਮਝ ਹੀ ਨਹੀਂ ਆ ਰਹੀ ਵੀ ਕੀ ਹੋਈ ਜਾਂਦਾ ਹੈ, ਪਤਾ ਹੀ ਨਹੀਂ ਲੱਗ ਰਿਹਾ ਕੀ ਕਰੀਏ ਕੀ ਕਹੀਏ। ਕੋਈ ਟਿਕਟਾਂ ਨਹੀਂ ਲੈਂਦਾ, ਲੋਕ ਭੱਜੀ ਜਾਂਦੇ ਆ। ਅਕਾਲੀ ਦਲ ਵਾਲੇ ਜਥੇਦਾਰ ਗੁਰਦੁਆਰੇ ਜਾ ਕੇ ਅਰਦਾਸ ਕਰਾਉਂਦੇ ਨੇ ਕਿਤੇ ਟਿਕਟ ਨਾ ਮਿਲ ਜੇ, ਪ੍ਰਮਾਤਮਾ ਫਸ ਜਾਂਗੇ। ਆਹ ਹਾਲਤ ਹੋਈ ਪਈ ਇਹਨਾਂ ਦੀ। ਸੋ ਵੀਰੋ, ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਨੇ ਨਹੀਂ ਜਿੱਤਣਾ, ਮਾਲਵਿੰਦਰ ਕੰਗ ਨੇ ਨਹੀਂ ਜਿੱਤਣਾ, ਆ ਮਾਲ ਅਨੰਦਪੁਰ ਸਾਹਿਬ ਤੋਂ ਤੁਸੀਂ ਜਿੱਤਣਾ, ਲੋਕਾਂ ਨੇ ਜਿੱਤਣਾ। ਕੱਲ ਨੂੰ ਮੇਰੀ ਕੱਲ ਨੂੰ ਸਾਢੇ ਬਾਰਾਂ ਵਜੇ ਕੱਲ ਨੂੰ ਸਾਢੇ ਬਾਰਾਂ ਵਜੇ ਮੇਰੀ ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨਾਲ ਮੁਲਾਕਾਤ ਹੈ। ਉਹ ਮੈਨੂੰ ਪੁੱਛਣਗੇ ਕਿੱਥੇ ਕਿੱਥੇ ਗਿਆ ਤੇ ਕਿੱਥੋਂ ਕਿੱਥੋਂ ਕੀ ਕੀ ਕਹਿੰਦੇ ਆ ਲੋਕ, ਨਾਰੇ ਕਿੰਨੇ ਕੁ ਜ਼ੋਰ ਦੀ ਲੱਗ ਰਹੇ ਸੀ, ਕੀ ਕਹਿੰਦੇ ਆ ਰੋਪੜ ਵਾਲੇ, ਕੀ ਕਹਿੰਦੇ ਆ ਗੁਰਦਾਸਪੁਰ ਵਾਲੇ, ਕੀ ਜਲੰਧਰ ਵਾਲੇ, ਸੰਗਰੂਰ ਵਾਲੇ। ਵੀਰੋ, ਦੋਨੇ ਹੱਥ ਚੱਕ ਕੇ ਐਸਾ ਨਾਰਾ ਲਾਉਣਾ, ਇੱਥੋਂ ਚੰਡੀਗੜ੍ਹ ਨੇੜੇ ਹੀ ਹੈ। ਜਿਹੜੇ ਤੁਹਾਨੂੰ ਛੱਡ ਕੇ ਭੱਜ ਗਏ, ਇੱਥੋਂ ਜਿੱਤ ਜਾਂਦੇ ਆ, ਛੱਡ ਕੇ ਭੱਜ ਜਾਂਦੇ ਆ, ਅਗਲੀ ਵਾਰ ਆਉਂਦੇ ਨਹੀਂ, ਕਿਉਂਕਿ ਕਿਉਂਕਿ ਪੰਜ ਸਾਲ ਆਏ ਨਹੀਂ ਹੁੰਦੇ, ਪੰਜ ਸਾਲ ਆਏ ਨਹੀਂ ਹੁੰਦੇ, ਕਿਤੇ ਹੋਰ ਟਿਕਟ ਲੈ ਲੈਂਦੇ ਆ। ਵੀਰੋ, ਉਹਨਾਂ ਦੇ ਘਰਾਂ ਤੱਕ ਆਵਾਜ਼ ਪਹੁੰਚਾ ਦਿਓ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਮੈਂ ਕੱਲ ਨੂੰ ਕਹਾਂ ਕਿ ਨਾਰੇ ਤਾਂ ਜੀ ਫਿਰ ਰੋਪੜ ਸੁਣਨ ਵਾਲੇ ਸੀ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ ਜਿੰਦਾਬਾਦ ਦੇ ਦੋ ਨਾਰੇ। ਇਨਕਲਾਬ! ਥੋੜਾ ਜਿਹਾ ਹੋਰ ਚੱਕੋ, ਥੋੜਾ ਜਿਹਾ, ਚੰਡੀਗੜ੍ਹ ਤੱਕ ਤਾਂ ਹਿੱਲੇ ਕੰਮ। ਕੱਲ ਨੂੰ ਮੈਂ ਦੱਸ ਦੂੰਗਾ, ਦੱਸ ਦੂੰਗਾ ਵੀ ਰੋਪੜ ਵਾਲੇ ਤਾਂ ਤਿਆਰ ਨੇ। ਇਨਕਲਾਬ, ਇਨਕਲਾਬ! ਇਹ ਗੁਰੂਆਂ ਦੀ ਧਰਤੀ ਹੈ, ਇੱਥੋਂ ਲੜਾਈਆਂ ਲੜੀਆਂ ਗਈਆਂ। ਇਸ ਕਰਕੇ ਆਹ ਜਿਹੜਾ ਜਕਾਰਾ ਹੈ, ਇਹ ਤਾਂ ਸਾਰਿਆਂ ਨੂੰ ਸਾਰਿਆਂ ਨੂੰ ਸਕੂਨ ਵੀ ਦਿੰਦਾ ਤੇ ਜੋਸ਼ ਵੀ ਦਿੰਦਾ। ਬੋਲੇ ਸੋ ਨਿਹਾਲ। ਬਹੁਤ ਅੱਛੇ, ਬੜਾ ਮਨ ਖੁਸ਼ ਹੋ ਗਿਆ ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਸੁਣਿਆ। ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਨੇ, ਛੋਟੇ ਬੱਚੇ ਵੀ ਨੇ।